ਸਤਿ ਸ੍ਰੀ ਅਕਾਲ, The Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਜੱਜ ਸਿੰਘ ਚਹਿਲ ਸਵਾਗਤ ਕਰਦਾ। ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਧਿਰ ਦੇ ਨੇਤਾ ਸੁਖਪਾਲ ਸਿੰਘ ਖਹਿਰਾ ਆਏ ਦਿਨ ਕਿਸੇ ਵੱਡੇ ਲੀਡਰ ਦੇ ਨਾਲ ਸਿੰਗ ਫਸਾ ਕੇ ਬੈਠੇ ਰਹਿੰਦੇ ਨੇ ਅਤੇ ਹੁਣ ਉਹਨਾਂ ਨੇ ਨਵਾਂ ਪੰਗਾ ਲਿਆ ਹੈ ਕੈਬਨਿਟ ਮੰਤਰੀ Sadhu Singh Dharamsot ਦੇ ਨਾਲ। ਮਸਲਾ ਹੈ S C post matric S C scholarship ਦਾ, ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ ਨੇ ਸਰਕਾਰ ਤੇ ਹਮਲੇ ਕੀਤੇ ਅਤੇ ਕੈਬਨਿਟ ਮੰਤਰੀ Sadhu Singh Dharamsot ਨੇ ਉਹਨਾਂ ਹਮਲਿਆਂ ਦਾ ਜਵਾਬ ਦਿੱਤਾ। ਤੁਸੀਂ ਫਟਾਫਟ ਅੰਦਾਜ਼ ਦੇ ਵਿੱਚ ਸਭ ਕੁਝ ਦੇਖ ਲਓ।
ਜਿਹੜੇ ਅ, ਦਲਿਤ ਸਟੂਡੈਂਟਸ ਨੇ, ਉਹਨਾਂ ਦੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਕੀਮ ਦਾ ਬਹੁਤ ਵੱਡੇ ਲੈਵਲ ਦੇ ਉੱਤੇ ਦੁਰਉਪਯੋਗ ਹੋ ਰਿਹਾ ਪੰਜਾਬ ਦੇ ਵਿੱਚ, ਔਰ ਕੇਂਦਰ ਸਰਕਾਰ ਵੀ ਗੁਨਾਹਗਾਰ ਹੈ। ਉਹਨਾਂ ਨੇ ਤਕਰੀਬਨ ਮੇਰਾ ਖਿਆਲ ਪਿਛਲੇ ਤਿੰਨ ਸਾਲਾਂ ਦਾ ਬੈਕਲੌਗ ਪੰਜਾਬ ਸਰਕਾਰ ਦੇ ਫਿਗਰਸ ਮੁਤਾਬਕ ਸਵਾ ਸੋਲਾਂ ਸੌ ਕਰੋੜ ਰੁਪਈਆ, ਜਿਹੜਾ ਕਿ ਉਹਨਾਂ ਦੀ ਪੜ੍ਹਾਈ ਦੇ ਵਿੱਚ ਕਾਲਜਸ ਨੂੰ ਅਦਾ ਕਰਨਾ ਸੀਗਾ ਬਤੌਰ ਸਕਾਲਰਸ਼ਿਪ, ਨਹੀਂ ਪਹੁੰਚ ਸਕਿਆ। ਲੇਕਿਨ ਦੂਸਰੇ ਪਾਸੇ ਜਿਹੜਾ ਅ, ਇਸ ਸਕੀਮ ਦੇ ਵਿੱਚ ਪੰਜਾਬ ਸਰਕਾਰ ਵੀ ਗੁਨਾਹਗਾਰ ਹੈ ਕਿ ਜਿਹੜੀ ਗ੍ਰਾਂਟ ਆਉਂਦੀ ਹੈ ਕੇਂਦਰ ਵੱਲੋਂ, ਉਹ ਸਹੀ ਜਗ੍ਹਾ ਦੇ ਉੱਤੇ ਲੱਗਦੀ ਨਹੀਂ ਗੀ, ਜਿਹਦੇ ਕਰਕੇ ਇਹ usage certificate Government of India ਨੂੰ ਭੇਜ ਨਹੀਂ ਸਕਦੇ ਤੇ ਅਗਲੀ ਗ੍ਰਾਂਟਾਂ ਜਿਹੜੀਆਂ ਨੇ ਉਹ ਕੇਂਦਰ ਸਰਕਾਰ ਬੰਦ ਕਰ ਦਿੰਦੀ। ਤਾਂ ਨਲਾਇਕੀ ਪੰਜਾਬ ਸਰਕਾਰ ਦੀ ਵੀ ਬਰਾਬਰ ਦੀ ਹੈ। ਇਹ ਤਾਂ ਦੋਨਾਂ ਇਹ ਦੋਨਾਂ ਸਰਕਾਰਾਂ ਨੂੰ ਕਲੈਰੀਫਾਈ ਕਰਨਾ ਚਾਹੀਦਾ ਕਿ ਕੇਂਦਰ ਕਹਿੰਦਾ ਅਸੀਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਲਿਤਾਂ ਲਈ ਭੇਜ ਦਿੱਤੀ ਹੈ ਤੇ Sadhu Singh Dharamsot ਕਹਿੰਦਾ ਕਿ ਪਹੁੰਚੀ ਨਹੀਂ ਗੀ, ਫਿਰ ਕਿੱਥੇ ਗਿਆ ਗਿਆ ਪੈਸਾ?
ਆਮ ਆਦਮੀ ਪਾਰਟੀ ਨੇ ਜੋ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਚੀਫ ਸੈਕਟਰੀ ਕੋਲ ਵੀ ਗਏ ਨੇ, ਬਿਲਕੁਲ ਜਾਣਾ ਚਾਹੀਦਾ। ਲੇਕਿਨ ਯਾਰ ਇਹਨਾਂ ਨੂੰ ਵਿਚਾਰਿਆਂ ਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਪੈਸੇ ਆ ਗਏ ਕਿ ਨਹੀਂ ਆ ਗਏ। ਇਹ ਉਹ ਵੀ ਹਵਾ 'ਚ ਹੀ ਡਾਂਗਾਂ ਮਾਰੀ ਜਾਂਦੇ ਆ। ਪਹਿਲਾਂ ਇੱਕ ਸਥਿਤੀ ਤੋਂ ਜਾਣੂ ਹੋਣਾ ਚਾਹੀਦਾ। ਇਹ ਆਮ ਬੰਦੇ ਹੀ ਨਹੀਂ ਹੈਗੇ ਆਮ ਪਾਰਟੀ ਵਾਲੇ, ਇਹਨਾਂ ਨੂੰ ਕੀ ਪਤਾ ਗਰੀਬਾਂ ਦਾ, ਗਰੀਬ ਕੀ ਹੁੰਦੇ ਨੇ। ਹਵਾ 'ਚ ਗੱਲਾਂ ਮਾਰੀ ਜਾਂਦੇ ਆ। ਇੱਕ ਸੌ ਪੰਦਰਾਂ ਕਰੋੜ ਰੁਪਈਆ ਪਹਿਲਾਂ ਆਇਆ ਸੀ, ਉਹਦੀ ਪਾਈ ਪਾਈ ਚਾਰ ਮਹੀਨੇ ਪਹਿਲਾਂ ਅਸੀਂ ਦੇ ਕੇ ਸਾਰੇ ਸਕੂਲਾਂ ਤੇ ਕਾਲਜਾਂ ਨੂੰ ਯੂਸੀ ਭੇਜਿਆ ਹੋਇਆ। ਫਾਈਲ ਸਾਡੀ ਉੱਥੋਂ ਕਲੀਅਰ ਹੋ ਗਈ ਤਿੰਨ ਸੌ ਅਠਾਈ ਕਰੋੜ ਦੀ। ਕੱਲ੍ਹ ਤੱਕ ਅਜੇ ਪੈਸੇ ਨਹੀਂ ਸੀ ਪਏ।
ਮੈਨੂੰ ਤਾਂ ਖਦਸ਼ਾ ਵਾ ਕਿ ਬਹੁਤ ਸਾਰਾ ਸੈਂਟਰਲ ਸਕੀਮ ਦਾ ਪੈਸਾ ਜਿਹੜਾ ਉਹ ਉਸ ਨੂੰ ਡਾਈਵਰਸ ਡਾਈਵਰਟ ਕੀਤਾ ਜਾਂਦਾ ਫॉर ਹੋਰਨਾਂ ਕੰਮ, ਜਿੱਦਾਂ ਤਨਖਾਹਾਂ ਦਿੱਤੀਆਂ, ਪੈਨਸ਼ਨਾਂ ਦਿੱਤੀਆਂ, ਸਰਕਾਰ ਦੇ ਕੋਲ ਉੱਤੇ ਪੈਸੇ। ਇਸ ਲਈ ਇਹ ਸਾਰੀ ਗੱਲ ਦੇ ਉੱਤੇ ਫਰੈਂਕਲੀ ਸਪੀਕਿੰਗ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਫਾਈਨੈਂਸ਼ੀਅਲ ਪੋਜੀਸ਼ਨ ਕਿ ਗਵਰਨਮੈਂਟ ਆਫ ਇੰਡੀਆ ਤੋਂ ਕਿੰਨੀਆਂ ਕਿੰਨੀਆਂ ਕਿਹੜੀ ਕਿਹੜੀ ਸਕੀਮ ਹੈਡਸ ਵਿੱਚ ਗ੍ਰਾਂਟਸ ਆਈਆਂ ਤੇ ਉਹ ਪੈਸਾ ਕਿੱਥੇ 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 ਲਾਇਆ ਗਿਆ, ਇੱਕ ਪ੍ਰੋਪਰ ਵਾਈਟ ਪੇਪਰ ਪੰਜਾਬ ਦੀ ਵਿਧਾਨ ਸਭਾ ਵਿੱਚ ਜਾ- ਜਾਰੀ ਹੋਣਾ ਚਾਹੀਦਾ ਤਾਂ ਕਿ ਤੱਥ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕਾਂ ਦੀ ਕਚਹਿਰੀ ਵਿੱਚ ਸਾਹਮਣੇ ਆ ਸਕੇ।
ਜਦੋਂ ਪੈਸੇ ਆ ਜਾਣੇ ਨੇ ਖਹਿਰਾ ਸਾਹਿਬ, ਮੈਂ ਇੱਕ ਮਜ਼ਦੂਰ ਬਾਪ ਦਾ ਬੇਟਾ, ਤੁਸੀਂ ਇੱਕ ਡੀਐਸਪੀ ਸਾਹਿਬ ਤੇ ਮੰਤਰੀ ਦੇ ਬੇਟੇ ਪੈਦਾ ਹੋਏ ਹੋ, ਮੈਂ ਮਜ਼ਦੂਰ ਦੇ ਘਰ ਪੈਦਾ ਹੋਇਆ, ਮੈਨੂੰ ਪਤਾ ਹੈ ਕੀ ਮਜ਼ਦੂਰ ਦਾ ਹਾਲ ਹੁੰਦਾ। ਆਉਂਦੇ ਸਾਰ ਅਸੀਂ ਜਿਹੜੇ ਜਿਹੜੇ ਸਕੂਲਾਂ ਤੇ ਕਾਲਜਾਂ ਦੇ ਸਹੀ ਪੈਸੇ ਨੇ, ਜੋ ਕੈਬਨਿਟ 'ਚ ਫੈਸਲਾ ਹੋਇਆ ਉਸ ਹਿਸਾਬ ਨਾਲ ਅਸੀਂ ਦੇ ਦੇਣੇ ਨੇ। ਰੱਖਣ ਦਾ ਸਾਨੂੰ ਚਾਅ ਨਹੀਂ ਹੈ, ਨਾ ਅਸੀਂ ਡਿਵਲਟ ਕਰਨੇ ਨੇ। ਮੇਰੇ ਹੁੰਦੇ ਹੋਏ ਇੱਕ ਐਸਸੀ ਮਿਨਿਸਟਰ ਹੋਵੇ, ਐਸਸੀਆਂ ਦੇ ਬੱਚਿਆਂ ਦੇ ਪੈਸੇ ਹੋਣ, ਕੋਈ ਡਿਵਲਟ ਕਰ ਜਾਏ, ਇਹ ਸੁਪਨੇ 'ਚ ਵੀ ਨਾ ਸੋਚਿਓ।
ਬਹੁਤ ਸਾਰਾ ਬਹੁਤ ਅਰਸੇ ਤੋਂ ਸੋਸ਼ਲ ਵੈਲਫੇਅਰ ਮਿਨਿਸਟਰ ਜਿਹੜੇ ਨੇ, ਉਹ ਕਹਿੰਦੇ ਅਸੀਂ ਆਡਿਟ ਕਰਾ ਰਹੇ ਹਾਂ ਇਸ ਸਾਰੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਹੜੀ ਦਲਿਤ ਬੱਚਿਆਂ ਦੇ ਵਾਸਤੇ। ਇੱਕ ਤਾਂ ਆਡਿਟ ਦੇ ਨਾਮ ਦੇ ਉੱਤੇ ਮੇਰਾ ਖਿਆਲ ਇੰਨਾ ਸਮਾਂ ਬਤੀਤ ਕਰਤਾ ਕਿ ਗਾਂਹ ਹੁਣ ਨਵਾਂ ਐਕੈਡੈਮਿਕ ਸੈਸ਼ਨ ਕਾਲਜਸ ਵਿੱਚ, ਪ੍ਰਾਈਵੇਟ ਕਾਲਜਸ ਵਿੱਚ ਮੂਹਰੇ ਆ ਗਿਆ ਵਾ, ਤੇ ਜਿਹੜੇ ਬੱਚੇ ਨੇ ਸਾਡੇ, ਉਹਨਾਂ ਦਾ ਭਵਿੱਖ ਜਿਹੜਾ ਦਲਿਤਾਂ ਦਾ, ਸਟੂਡੈਂਟਸ ਦਾ, ਉਹ ਬਿਲਕੁਲ ਹਨੇਰੇ ਵਿੱਚ ਪਾਤਾ ਸਰਕਾਰ ਨੇ।
ਆਡਿਟ ਚੱਲ ਰਿਹਾ ਹੈ। ਇਹ ਐ ਨਹੀਂ ਕਿ ਰਾਜਸਥਾਨ ਦਾ ਰੇਤਾ ਮਿੰਟੋ ਮਿੰਟ ਇੱਧਰ ਉੱਡ ਕੇ ਚੱਲ ਗਿਆ ਤੇ ਉੱਧਰ ਦਾ ਇੱਧਰ ਚਲਿਆ ਗਿਆ। ਇਹ ਆਡਿਟ ਹੈ। ਜੇ ਕਿਸੇ ਨੂੰ ਗੁਨਾਹਗਾਰ ਸਾਬਤ ਕਰਨਾ, ਪੂਰੀ ਤਰ੍ਹਾਂ ਕਰਨਾ ਹੈ, ਔਰ ਫੈਸਲਾ ਹੋਇਆ ਹੈ। ਜਿਹੜੇ ਜਿਹੜੇ ਪੈਸਿਆਂ ਤੇ ਆਡਿਟ ਚੱਲ ਰਿਹਾ, ਜਿਹੜੇ ਸਾਨੂੰ ਸ਼ੱਕ ਦੇ ਘੇਰੇ 'ਚ ਨੇ, ਉਹ ਅਸੀਂ ਪੈਸਾ ਦੇਣਾ ਹੀ ਨਹੀਂ, ਉਹ ਅਜੇ ਰਿਲੀਜ਼ ਨਹੀਂ ਕਰਨਾ। ਰਿਲੀਜ਼ ਅਸੀਂ ਪੈਸੇ ਉਹ ਕਰਨੇ ਨੇ ਜਿਹੜੇ ਆਡਿਟ ਤੋਂ ਬਾਹਰ ਨੇ, ਸਹੀ ਨੇ, ਇੱਕ ਨੰਬਰ ਦੇ ਨੇ। ਫਿਕਰ ਨਾ ਕਰੋ, ਪਿੱਛੇ ਜਿਹੜਾ ਦਸ ਸਾਲ ਹੋਇਆ ਇਹ ਨਹੀਂ ਅਸੀਂ ਹੋਣ।
ਦਰਅਸਲ ਇਹ ਸਾਰਾ ਮਸਲਾ ਇਸ ਲਈ ਖੜਾ ਹੋਇਆ ਹੈ ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਸਸੀ ਬੱਚਿਆਂ ਦੇ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਲਈ ਪੈਸਾ ਜਾਰੀ ਕਰ ਦਿੱਤਾ ਗਿਆ ਹੈ, ਪੰਜਾਬ ਦੇ ਹਿੱਸੇ ਦਾ ਪੈਸਾ ਜਾਰੀ ਕਰ ਦਿੱਤਾ ਗਿਆ ਹੈ, ਪਰ ਸੂਬਾ ਸਰਕਾਰ ਦਾ ਕਹਿਣਾ ਹੈ ਕਿ ਉਹ ਪੈਸਾ ਸਾਡੇ ਕੋਲ ਨਹੀਂ ਪਹੁੰਚਿਆ। ਇਸ ਲਈ ਇਹ ਸ਼ਸ਼ੋਪੰਜ ਦੀ ਸਥਿਤੀ ਪੈਦਾ ਹੋ ਗਈ ਹੈ ਕਿ ਜੇ ਕੇਂਦਰ ਸਰਕਾਰ ਨੇ ਪੈਸਾ ਜਾਰੀ ਕਰ ਦਿੱਤਾ ਹੈ ਤਾਂ ਪੰਜਾਬ ਸਰਕਾਰ ਇਹ ਕਿਉਂ ਕਹਿ ਰਹੀ ਹੈ ਕਿ ਉਸ ਨੂੰ ਇਹ ਪੈਸਾ ਨਹੀਂ ਮਿਲਿਆ। ਇਸੇ ਕਰਕੇ ਸੁਖਪਾਲ ਸਿੰਘ ਖਹਿਰਾ ਨੇ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਵਜੋਂ ਇਹ ਮਸਲਾ ਚੁੱਕਿਆ ਹੈ ਕਿ ਪੰਜਾਬ ਦੇ ਲੋਕਾਂ ਦਾ, ਐਸਸੀ ਬੱਚਿਆਂ ਦਾ ਇਸ ਵਿੱਚ ਨੁਕਸਾਨ ਕਿਉਂ ਹੋ ਰਿਹਾ। ਦੋਨਾਂ ਸਰਕਾਰਾਂ ਦੇ ਬਿਆਨ ਆਪਸ ਵਿੱਚ ਮਿਲਦੇ ਦਿਖਾਈ ਨਹੀਂ ਦੇ ਰਹੇ। ਇਸੇ ਕਰਕੇ ਬੱਚਿਆਂ ਨੂੰ ਅਜੇ ਤੱਕ ਉਹਨਾਂ ਦਾ ਪੈਸਾ ਜੋ ਵੀ ਹੈ ਉਹ ਨਹੀਂ ਮਿਲਿਆ। ਇਸ ਕਰਕੇ ਐਡਮਿਸ਼ਨਸ ਵਿੱਚ ਬੱਚਿਆਂ ਨੂੰ ਕਾਫੀ ਮੁਸ਼ਕਲ ਆ ਸਕਦੀ ਹੈ। ਪਰ ਸੂਬਾ ਸਰਕਾਰ ਵੱਲੋਂ ਕੈਬਨਿਟ ਮੰਤਰੀ Sadhu Singh Dharamsot ਦਾ ਕਹਿਣਾ ਹੈ ਕਿ ਅਜਿਹਾ ਕੁਝ ਵੀ ਨਹੀਂ ਹੋਣ ਦਿੱਤਾ ਜਾਏਗਾ, ਪੈਸਾ ਜਲਦੀ ਜਾਰੀ ਹੋ ਜਾਏਗਾ। ਹਾਲਾਂਕਿ ਉਹਨਾਂ ਨੇ ਇੱਕ ਵਾਰ ਫਿਰ ਤੋਂ ਦੁਹਰਾਇਆ ਕਿ ਅਜੇ ਪੈਸਾ ਕੇਂਦਰ ਸਰਕਾਰ ਦੇ ਵੱਲੋਂ ਨਹੀਂ ਆਇਆ। ਹੁਣ ਇਹ ਪਤਾ ਨਹੀਂ ਚੱਲ ਰਿਹਾ ਕਿ ਇਹਨਾਂ ਦੋਨਾਂ ਸਰਕਾਰਾਂ ਦੇ ਵਿੱਚੋਂ, ਕੇਂਦਰ ਅਤੇ ਸੂਬਾ ਸਰਕਾਰ ਦੇ ਵਿੱਚੋਂ ਸੱਚ ਕੌਣ ਬੋਲ ਰਿਹਾ। ਜੇ ਪੈਸਾ ਜਾਰੀ ਕਰ ਦਿੱਤਾ ਗਿਆ ਹੈ ਫਿਰ ਸੂਬਾ ਸਰਕਾਰ ਉਸ ਤੋਂ ਮੁੱਕਰ ਕਿਉਂ ਰਹੀ ਹੈ? ਇਸ ਤਰ੍ਹਾਂ ਇੱਕ ਸਰਕਾਰ ਤਾਂ ਇਸ ਮਸਲੇ ਤੇ ਜ਼ਰੂਰ ਝੂਠ ਬੋਲ ਰਹੀ ਹੈ, ਉਹ ਜਾਂ ਕੇਂਦਰ ਸਰਕਾਰ ਹੋਵੇ ਜਾਂ ਫਿਰ ਸੂਬਾ ਸਰਕਾਰ। ਪਰ ਜੋ ਇਹ ਮਸਲਾ ਸੁਖਪਾਲ ਸਿੰਘ ਖਹਿਰਾ ਨੇ ਚੁੱਕਿਆ, ਉਹ ਪੰਜਾਬ ਦੇ ਐਸਸੀ ਵਿਦਿਆਰਥੀਆਂ ਦੇ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ, ਜਿਸ ਨੂੰ ਕਿ ਜਿੰਨੀ ਜਲਦੀ ਹੱਲ ਕਰ ਲਿਆ ਜਾਵੇ ਓਨਾ ਹੀ ਪੰਜਾਬ ਦੇ ਬੱਚਿਆਂ ਲਈ ਚੰਗਾ ਹੋਏਗਾ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, ਪੰਜਾਬ ਦੇ ਲੋਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਇਹਨਾਂ ਦੋਹਾਂ ਸਰਕਾਰਾਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਸਰਕਾਰ ਸੱਚ ਬੋਲ ਰਹੀ ਹੈ? ਇੱਕ ਸਰਕਾਰ ਕਹਿੰਦੀ ਹੈ ਕਿ ਪੈਸਾ ਜਾਰੀ ਕਰ ਦਿੱਤਾ ਹੈ ਅਤੇ ਦੂਜੀ ਸਰਕਾਰ ਕਹਿੰਦੀ ਹੈ ਕਿ ਸਾਡੇ ਕੋਲ ਤਾਂ ਪੈਸਾ ਪਹੁੰਚਿਆ ਹੀ ਨਹੀਂ। ਇਹਨਾਂ ਦੋਹਾਂ ਸਰਕਾਰਾਂ ਦੇ ਵਿੱਚੋਂ ਤੁਹਾਨੂੰ ਸੱਚਾ ਕੌਣ ਲੱਗਦਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab T V news channel ਪਸੰਦ ਆਉਂਦਾ ਹੈ ਅਤੇ ਤੁਸੀਂ ਇਸੇ ਤਰ੍ਹਾਂ ਨਿਰਪੱਖਤਾ ਦੇ ਨਾਲ ਪੰਜਾਬ ਦੀ ਹਰ ਖਬਰ ਨੂੰ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab T V, ਹਰ ਖਬਰ ਦਾ ਸੱਚ।